ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਉਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਇਹ ਮੈਂ ਕਹਿਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਆ ਕਿ ਇਹਨਾਂ ਤੋਂ ਕੁਛ ਨਹੀਂ ਹੋਣਾ, ਇਹ ਕੁਛ ਨਹੀਂ ਕਰ ਸਕਦੇ, ਇਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ, ਇਹ ਭੁੱਖੇ ਮਰਨਗੇ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿੱਦੇ ਅਸੀਂ ਭੁੱਖੇ ਮਰੇ, ਤੁਹਾਡੇ ਅਸੀਂ ਮੰਗਣ ਨਹੀਂ ਆਉਂਦੇ, ਠੀਕ ਹੈ। ਅਸੀਂ ਆਪਦਾ ਕੰਮ ਕਰਕੇ, ਖੁਦ ਆਪ ਕਮਾਈ ਕਰਕੇ ਆਪਦਾ ਗੁਜ਼ਾਰਾ ਕਰਦੇ ਹਾਂ, ਠੀਕ ਹੈ। ਐਵੇਂ ਸਾਡੇ 'ਤੇ ਪੁੱਠੇ ਸਿੱਧੇ ਕਮੈਂਟ, ਸਾਡੀਆਂ ਗੱਲਾਂ ਨਾ ਕਰਿਆ ਕਰੋ, ਕਿਉਂਕਿ ਅਸੀਂ ਖੁਦ ਤਾਂ ਜਵਾਬ ਨਹੀਂ ਦੇਣਾ ਕਿਸੇ ਨੂੰ, ਠੀਕ ਹੈ। ਪਤਾ ਸਾਨੂੰ ਸਾਰਾ ਲੱਗਦਾ ਸਾਡੀਆਂ ਗੱਲਾਂ ਕੌਣ ਕਰਦਾ, ਕੌਣ ਨਹੀਂ ਕਰਦਾ, ਠੀਕ ਹੈ। ਤੁਸੀਂ ਹੋਵੋਗੇ ਬੈਸਟ, ਠੀਕ ਹੈ, ਤੁਸੀਂ ਹੋਵੋਗੇ ਬੈਸਟ, ਠੀਕ ਹੈ, ਆਪਦੇ ਘਰੇ ਹੋਵੋਗੇ। ਤੁਸੀਂ ਕੰਮ ਕਰਦੇ ਆ, ਆਪਦੇ ਘਰੇ ਕਰਦੇ ਆ, ਤੁਸੀਂ ਪੈਸੇ ਵਾਲੇ ਆ, ਆਪਦੇ ਘਰੇ ਆ, ਠੀਕ ਹੈ। ਸਾਨੂੰ ਤੁਸੀਂ ਦੇ ਕੇ ਜਾਂਦੇ ਆ, ਹੈਂ? ਪਹਿਲੇ ਨੰਬਰ 'ਤੇ ਤਾਂ ਮੇਰੀ ਇਹ ਗੱਲ ਵੀ ਸਾਨੂੰ ਕੋਈ ਦੇ ਕੇ ਜਾਂਦਾ ਏ, ਜਿਹੜੇ ਸਾਡੀਆਂ ਗੱਲਾਂ ਕਰਦੇ ਆ, ਠੀਕ ਹੈ ਨਾ? ਇਸ ਕਰਕੇ ਸਾਡੀ ਗੱਲ ਨਾ ਕਰਿਆ ਕਰੋ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ, ਠੀਕ ਹੈ। ਸਾਡਾ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਨੂੰ ਅੱਗੇ ਅਰਦਾਸ ਆ ਮੇਰੀ, ਜਿਹੜੇ ਸਾਡੇ 'ਤੇ ਪੁੱਠੇ ਸਿੱਧੇ ਕਮੈਂਟ ਕੱਸਦੇ ਆ, ਸਾਡੀਆਂ ਗੱਲਾਂ ਪਿੱਠ ਪਿੱਛੇ ਕਰਦੇ ਆ, ਠੀਕ ਹੈ, ਉਹਨਾਂ ਨੂੰ ਮੇਰੇ ਮਾਲਕਾ ਤੂੰ ਹੀ ਦੇਖਣਾ ਹੈ, ਅਸੀਂ ਕੁਛ ਨਹੀਂ ਕਹਿ ਸਕਦੇ। ਮੈਂ ਵੀਡੀਓ ਇਹ ਅੱਕ ਕੇ ਬਣਾਉਣ ਲੱਗੀ ਆ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜੇ ਵੀ ਇਹਨਾਂ ਨੂੰ ਪਤਾ ਲੱਗਦਾ ਏ, ਕਿਉਂਕਿ ਅਸੀਂ ਜੇ ਕੁਛ ਬੋਲਦੇ ਨਹੀਂ ਨਾ, ਤਾਂ ਸਾਨੂੰ ਐਂ ਕਹਿੰਦੇ ਆ, ਇਹ ਤਾਂ ਕਮਲੇ ਆ, ਇਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ। ਦੱਸੋ ਬਈ, ਹੈ ਕੋਈ ਜ਼ਮਾਨਾ ਕਿਤੇ? ਜੇ ਬੰਦਾ ਬੋਲਦਾ ਤਾਂ ਵੀ ਮਾੜਾ, ਜੇ ਬੰਦਾ ਚੁੱਪ ਕਰਕੇ ਸੁਣਦਾ ਤਾਂ ਵੀ ਮਾੜਾ। ਦੱਸੋ, ਕੋਈ ਹੈ ਕੋਈ ਦੁਨੀਆ ਦਾ ਦੀਨ ਧਰਮ? ਇਸੇ ਕਰਕੇ ਕਿਸੇ ਨੇ ਕੁਛ ਨਹੀਂ ਦੇਣਾ, ਠੀਕ ਹੈ। ਜੇ ਤੁਸੀਂ ਕੰਮ ਕਰਦੇ ਆ, ਆਪਦੇ ਵਾਸਤੇ ਕਰਦੇ ਆ, ਅਸੀਂ ਕੰਮ ਕਰਦੇ ਹਾਂ, ਅਸੀਂ ਆਪਦੇ ਵਾਸਤੇ ਕਰਦੇ ਹਾਂ, ਠੀਕ ਹੈ। ਜੇ ਅਸੀਂ ਭੁੱਖੇ ਮਰਦੇ ਹਾਂ, ਅਸੀਂ ਕਿਸੇ ਤੋਂ ਮੰਗਣ ਨਹੀਂ ਜਾਣਾ, ਸਾਨੂੰ ਕਿਸੇ ਨੇ ਦੇਣ ਨਹੀਂ ਆਉਣਾ। ਜੇ ਅਸੀਂ ਰੋਟੀ ਰੱਜ ਕੇ ਖਾਂਦੇ ਹਾਂ, ਤਾਂ ਅਸੀਂ ਕਿਸੇ ਨੂੰ ਦੇਣ ਨਹੀਂ ਜਾਣਾ। ਇਸ ਕਰਕੇ ਆਪਦੇ ਆਪਦੇ ਘਰ 'ਚ ਧਿਆਨ ਰੱਖਿਆ ਕਰੋ, ਦੂਜਿਆਂ ਦੇ ਘਰ 'ਚ ਧਿਆਨ ਨਾ ਦਿਆ ਕਰੋ, ਠੀਕ ਹੈ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਿਹਦੇ ਕਿਹਦੇ ਨਾਲ ਆਏਂ ਹੁੰਦਾ, ਜ਼ਰੂਰ ਮੈਸੇਜ ਕਮੈਂਟ ਕਰਿਓ। ਕਿਹਦੇ ਕਿਹਦੇ ਘਰਾਂ 'ਚ ਆਏ ਰਿਸ਼ਤੇਦਾਰ ਜਾਂ ਮਤਲਬ ਕੌਣ ਕੌਣ ਕਹਿੰਦੇ ਆ, ਤਾਨੇ ਕੱਸਦੇ ਆ, ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣ ਭਰਾਵਾਂ ਨੂੰ।